ਕਹਾਣੀ ਪਿੱਸੂ। ਇਸ ਸਕੂਲ ਵਿੱਚ ਮੈਂ ਨਵਾਂ-ਨਵਾਂ ਆਇਆ ਸੀ। ਨਵਾਂ ਹੋਣ ਕਰਕੇ ਮੈਨੂੰ ਇਸ ਪਿੰਡ ਵਿੱਚ ਕੋਈ ਨਹੀਂ ਜਾਣਦਾ ਸੀ। ਸਕੂਲ ਪਿੰਡ ਤੋਂ ਮੀਲ ਕੁ ਹਟਵਾਂ ਸੀ। ਇਸ ਲਈ ਮੈਂ ਸਕੂਲ ਵਿੱਚ ਰਹਿਣਾ ਹੀ ਪਸੰਦ ਕੀਤਾ। ਰੋਟੀ-ਪਾਣੀ ਤੇ ਦੁੱਧ ਦੀ ਤੰਗੀ ਜ਼ਰੂਰ ਮਹਿਸੂਸ ਹੁੰਦੀ, ਪਰ ਜਲਦੀ ਹੀ ਇਹਨਾਂ ਚੀਜ਼ਾਂ ਦਾ ਮੈਂ ਪ੍ਰਬੰਧ ਕਰ ਲਿਆ ਸੀ। ਰੋਟੀਆਂ ਬਣਾਉਣ ਦਾ ਤਾਂ ਮੈਨੂੰ ਪਹਿਲਾਂ ਹੀ ਚੱਜ ਸੀ। ਦੁੱਧ ਲਿਆਉਣ ਦੀ ਡਿਊਟੀ ਆਪਣੇ ਹੀ ਇੱਕ ਵਿਦਿਆਰਥੀ ਦੀ ਮੈਂ ਲਾ ਦਿੱਤੀ। ਉਹ ਸਵੇਰੇ ਸਕੂਲ ਆਉਂਦਾ, ਘਰੋਂ ਦੁੱਧ ਦੀ ਬੋਤਲ ਭਰ ਲਿਆਉਂਦਾ ਤੇ ਛੁੱਟੀ ਹੋਣ ਵੇਲੇ ਖਾਲੀ ਬੋਤਲ ਫੜ ਕੇ ਲੈ ਜਾਂਦਾ। ਇਸ ਤਰ੍ਹਾਂ ਮੈਨੂੰ ਇੱਥੇ ਰਿਹਾਇਸ਼ ਦੀ ਕੋਈ ਤੰਗੀ ਨਹੀਂ ਸੀ। ਪਹਿਲੇ ਦਿਨ ਮੈਂ ਇਸ ਸਕੂਲ ਵਿੱਚ ਆਇਆ ਸਾਂ ਤਾਂ ਹੈੱਡਮਾਸਟਰ ਨੇ ਆਪਣੇ ਦਫ਼ਤਰ ਵਿੱਚ ਸੱਦ ਕੇ ਮੈਨੂੰ ਆਖਿਆ ਸੀ, "ਵੇਖੋ ਮਾਸਟਰ ਗੁਰਮੁਖ ਸਿੰਘ ਜੀ, ਇਸ ਸਕੂਲ ਵਿੱਚ ਤੁਸੀਂ ਇਕੱਲੇ ਹੀ ਦੂਰ ਦੇ ਹੋ। ਬਾਕੀ ਸਭ ਇੱਥੇ ਆਸੇ-ਪਾਸੇ ਦੇ ਹੀ ਹਨ। ਪਿੰਡ ਉਂਜ ਬੜਾ ਵਧੀਆ ਹੈ, ਫੇਰ ਵੀ ਜਿਹੜੀ ਸ਼ਾਂਤੀ ਬੰਦੇ ਨੂੰ ਸ਼ਾਮ ਨੂੰ ਆਪਣੇ ਘਰ ਪਹੁੰਚ ਕੇ ਮਿਲਦੀ ਹੈ, ਉਹ ਤਾਂ ਅਸੀਂ ਨਹੀਂ ਦੇ ਸਕਦੇ, ਪਰ ਖਾਣ-ਪੀਣ ਦੀ ਥੁੜ ਨਹੀਂ ਆਉਣ ਦਿਆਂਗੇ। ਬੱਸ ਜਿਹੜੀ ਸ਼ੈਅ ਚਾਹੀਦੀ ਹੋਵੇ, ਸੰਗਣ ਦੀ ਲੋੜ ਨਹੀਂ।" ਹੈੱਡਮਾਸਟਰ ਦੇ ਕਹਿਣ ਵਾਂਗ ਇੱਥੇ ਖਾਣ-ਪੀਣ ਦੀ ਕੋਈ ਤੰਗੀ ਨਹੀਂ ਸੀ। ਬੱਸ ਛੁੱਟੀ ਤੋਂ ਬਾਅਦ ਵਕਤ ਲੰਘਾਉਣਾ ਮੁਸ਼ਕਲ ਹੁੰਦਾ। ਸਕੂਲ ਦੀ ਛੁੱਟੀ ਹੋਣ ਤੇ ਜਵਾਕ ਚਾਂਗਰਾਂ ਤੇ ਸੀਟੀਆਂ ਮਾਰਦੇ ਆਪਣੀ-ਆਪਣੀ ਬੋਰੀ ਵਲ੍ਹੇਟ ਕੇ ਗੇਟ ਵੱਲ ਨੂੰ ਭੱਜਦੇ। ਅਧਿਆਪਕ ਵੀ ਹਾਜ਼ਰੀ ਰਜਿਸਟਰ ਦਾ ਖਾਨਾ ਭਰ ਕੇ ਤੁਰਦੇ ਬਣਦੇ ਤੇ ਪਿੱਛੇ ਭਾਂ-ਭਾਂ ਕਰਦੀ ਕਿਲ੍ਹਾਨੁਮਾ ਇਮਾਰਤ ਵਿੱਚ ਰਹਿ ਜਾਂਦਾ ਮੈਂ ਇਕੱਲਾ। ਦਿਨ ਵੇਲੇ ਤਾਂ ਮੈਂ ਕਿੱਸੇ-ਕਹਾਣੀਆਂ ਪੜ੍ਹ ਕੇ ਬਹੁਤਾ ਵਕਤ ਗੁਜ਼ਾਰ ਲੈਂਦਾ, ਪਰ ਰਾਤ ਨੂੰ ਜਦੋਂ ਕੁੱਤੇ ਭੌਂਕਦੇ ਜਾਂ ਗਿੱਦੜ ਹੁਕਾਂਦੇ ਤਾਂ ਮੈਂ ਸੁੱਤਾ ਪਿਆ ਤ੍ਰਭਕ ਜਾਂਦਾ। ਹੁਣ ਜੇ ਇੱਥੇ ਮੈਨੂੰ ਦੋ ਬੰਦੇ ਪੈ ਜਾਣ ਤਾਂ ਮੈਂ ਕੀ ਕਰਾਂਗਾ? ਉਂਜ ਵੀ ਜੇ ਬਿਮਾਰ ਹੋ ਜਾਵਾਂ, ਪਾਣੀ ਫੜਾਉਣ ਵਾਲਾ ਵੀ ਕੋਲ ਨਹੀਂ ਸੀ ਕੋਈ। ਅਜਿਹੇ ਵਿਚਾਰ ਮੇਰੇ ਮਨ ਵਿੱਚ ਆਉਂਦੇ ਤੇ ਮੈਂ ਡਰ ਜਾਂਦਾ। ਡਰਦਾ ਕਮਰੇ ਦੀ ਬੱਤੀ ਸਾਰੀ ਰਾਤ ਬੰਦ ਨਾ ਕਰਦਾ। ਫਿਰ ਇੱਕ ਦਿਨ ਅੱਧੀ ਛੁੱਟੀ ਮਗਰੋਂ ਸਕੂਲ ਵਿੱਚ ਦੋ ਭੰਗਵੇਂ ਕੱਪੜਿਆਂ ਵਾਲੇ ਸਾਧੂ ਖੀਰ ਦੀਆਂ ਬਾਲਟੀਆਂ ਫੜੀ ਆਏ। ਉਹਨਾਂ ਨੇ ਹਰ ਜਮਾਤ ਵਿੱਚ ਜਾ ਕੇ ਬੱਚਿਆਂ ਨੂੰ ਖੀਰ ਵਰਤਾਈ। ਅਧਿਆਪਕਾਂ ਨੇ ਵੀ ਸਟਾਫ਼ ਰੂਮ ਵਿੱਚ ਬੈਠ ਕੇ ਰੱਜ ਕੇ ਖੀਰ ਖਾਧੀ। ਖੀਰ ਬਹੁਤ ਸਵਾਦ ਹੋਣ ਕਰਕੇ ਉਦੋਂ ਤਾਂ ਮੈਂ ਕੁਝ ਨਾ ਪੁੱਛਿਆ, ਪਰ ਬਾਅਦ ਵਿੱਚ ਆਪਣੀ ਆਦਤ ਮੁਤਾਬਕ ਮੈਂ ਇਹਨਾਂ ਭਗਵੇਂ ਕੱਪੜਿਆਂ ਵਾਲੇ ਸਾਧਾਂ ਦੇ ਪਿਛੋਕੜ ਨੂੰ ਫਰੋਲਣਾ ਚਾਹੁੰਦਾ ਸਾਂ।
ਇਹ ਖੀਰ ਕਿੱਥੋਂ ਆਈ ਸੀ ਤੇ ਇਹ ਖੀਰ ਕਿਸ ਖੁਸ਼ੀ ਵਿੱਚ ਸਭ ਨੂੰ ਖਵਾਈ ਗਈ ਸੀ? ਸਕੂਲ ਦੇ ਨੇੜੇ ਹੀ ਸਾਧਾਂ ਦਾ ਇੱਕ ਡੇਰਾ ਹੈ। ਇਹ ਸਾਧ ਬੜੇ ਬੀਬੇ ਬੰਦੇ ਹਨ। ਸਾਰਾ ਦਿਨ ਢੋਲਕੀਆਂ ਛੈਣਿਆਂ ਨਾਲ ਕੀਰਤਨ ਕਰਦੇ ਰਹਿੰਦੇ ਹਨ। ਨਗਰ ਖੇੜੇ ਵਿੱਚ ਇਹਨਾਂ ਦੀ ਬੜੀ ਕਿਰਪਾ ਹੈ। ਜਦੋਂ ਦੇ ਇਹ ਇੱਥੇ ਆਏ ਹਨ, ਪਿੰਡ ਵਿੱਚ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ। ਇਹਨਾਂ ਕੋਲ ਹਰ ਰੋਗ ਦਾ ਇਲਾਜ ਹੈ। ਇਹ ਆਏ ਸਾਲ ਅੱਜ ਦੇ ਦਿਨ ਭੰਡਾਰਾ ਕਰਦੇ ਹਨ, ਸਾਥੀ ਅਧਿਆਪਕਾਂ ਨੇ ਦੱਸਿਆ। ਆਪਣੀ ਆਦਤ ਤੋਂ ਮਜਬੂਰ ਮੈਂ ਇਹਨਾਂ ਸਾਧਾਂ ਦਾ ਡੇਰਾ ਵੇਖਣ ਲਈ ਉਤਸੁਕ ਸਾਂ। ਇਸ ਲਈ ਸਕੂਲ ਦੀ ਛੁੱਟੀ ਤੋਂ ਬਾਅਦ ਸ਼ਾਮ ਨੂੰ ਘੁੰਮਣ ਦਾ ਬਹਾਨਾ ਬਣਾ ਕੇ ਮੈਂ ਡੇਰੇ ਵੱਲ ਨੂੰ ਹੋ ਗਿਆ। ਡੇਰਾ ਸਕੂਲ ਦੀ ਚਾਰਦੀਵਾਰੀ ਤੋਂ ਬਹੁਤੀ ਦੂਰ ਨਹੀਂ ਸੀ। ਕੱਚੀਆਂ ਇੱਟਾਂ ਦੀ ਲੱਕ-ਲੱਕ ਜਿੰਨੀ ਡੇਰੇ ਦੀ ਕੰਧ ਸੀ। ਚੜ੍ਹਦੇ ਪਾਸੇ ਵੱਲ ਨੂੰ ਇੱਕ ਨਿੱਕਾ ਜਿਹਾ ਦਰਵਾਜ਼ਾ ਛੱਡਿਆ ਹੋਇਆ ਸੀ। ਦਰਵਾਜ਼ੇ ਦੇ ਦੋਵੇਂ ਪਾਸੇ ਤ੍ਰਿਸ਼ੂਲ, ਖੰਡੇ ਤੇ ਓਮ ਦੇ ਮਿਲਵੇਂ-ਜੁਲਵੇਂ ਆਕਾਰ ਦੇ ਚਿੱਤਰ ਵਾਹੇ ਹੋਏ ਸਨ। ਇਹ ਭਾਸਦਾ ਸੀ ਕਿ ਇੱਥੇ ਸਾਰੇ ਧਰਮਾਂ ਤੇ ਜਾਤਾਂ ਦੇ ਲੋਕ ਆਉਂਦੇ ਹਨ। ਕੱਚੀ ਕੰਧ ਉੱਤੋਂ ਝਾਤੀ ਮਾਰ ਕੇ ਕਿਸੇ ਪਾਸਿਓਂ ਵੀ ਕੁਝ ਨਹੀਂ ਦਿਸਦਾ ਸੀ, ਪਰ ਢੋਲਕੀਆਂ ਛੈਣੇ ਖੜਕਣ ਦੀ ਆਵਾਜ਼ ਆ ਰਹੀ ਸੀ। ਮੈਂ ਕੁਝ ਚਿਰ ਖੜ੍ਹਾ ਸੁਣਦਾ ਰਿਹਾ ਤੇ ਫਿਰ ਚੁੱਪਚਾਪ ਵਾਪਸ ਆ ਗਿਆ। ਅੰਦਰ ਜਾਣ ਦਾ ਮੇਰਾ ਹੌਸਲਾ ਨਾ ਪਿਆ। ਹੁਣ ਮੈਂ ਰੋਜ਼ਾਨਾ ਡੇਰੇ ਵੱਲ ਨੂੰ ਘੁੰਮਣ ਜਾਂਦਾ ਸੀ। ਰੋਜ਼ਾਨਾ ਡੇਰੇ ਦੇ ਹੋਰ ਨੇੜੇ ਜਾਣ ਦੀ ਕੋਸ਼ਿਸ਼ ਕਰਦਾ। ਕਈ ਵਾਰ ਮੈਂ ਡੇਰੇ ਦੇ ਬੂਹੇ ਅੱਗੇ ਜਾ ਕੇ ਖੜ੍ਹਾ ਹੋ ਜਾਂਦਾ ਤੇ ਆਉਣ-ਜਾਣ ਵਾਲੇ ਲੋਕਾਂ ਨੂੰ ਨਿਹਾਰਦਾ। ਕਿਸ ਤਰ੍ਹਾਂ ਦੇ ਲੋਕ ਡੇਰੇ ਵਿੱਚ ਆਉਂਦੇ ਹਨ ਤੇ ਉਹ ਆ ਕੇ ਕੀ ਕਰਦੇ ਹਨ, ਮੈਂ ਸਭ ਕੁਝ ਨੋਟ ਕਰੀ ਜਾਂਦਾ। ਉਂਜ ਨਾ ਮੈਂ ਕਦੇ ਡੇਰੇ ਦੇ ਅੰਦਰ ਗਿਆ ਤੇ ਨਾ ਹੀ ਮੈਂ ਕਦੇ ਕਿਸੇ ਨੂੰ ਬੁਲਾਇਆ। ਡੇਰੇ ਅੰਦਰ ਆਉਣ-ਜਾਣ ਵਾਲਿਆਂ ਦੀਆਂ ਗੱਲਾਂ ਤੋਂ ਮੈਂ ਅੰਦਾਜ਼ਾ ਲਾਇਆ ਕਿ ਸਵੇਰ ਵੇਲੇ ਵੀ ਪਿੰਡ ਦੇ ਲੋਕ ਡੇਰੇ ਵਿੱਚ ਆਉਂਦੇ ਹਨ। ਖ਼ਾਸ ਕਰਕੇ ਜ਼ਨਾਨੀਆਂ ਸਵੇਰੇ ਹੀ ਆਉਂਦੀਆਂ ਹਨ। ਫਿਰ ਮੈਂ ਸਵੇਰੇ ਵੀ ਆਉਣਾ ਸ਼ੁਰੂ ਕਰ ਦਿੱਤਾ। ਉਸ ਵੇਲੇ ਉੱਥੇ ਜ਼ਨਾਨੀਆਂ ਹੀ ਹੁੰਦੀਆਂ। ਡੇਰੇ ਦੇ ਸਾਧਾਂ ਲਈ ਖ਼ਾਲਸ ਦੁੱਧ ਦੀਆਂ ਗੜਵੀਆਂ ਤੇ ਪਰੌਂਠੇ ਆਉਂਦੇ। ਇੱਕ ਜ਼ਨਾਨੀ ਘਰੋਂ ਬੌਕਰ ਲਿਆ ਕੇ ਸਾਰੇ ਡੇਰੇ ਨੂੰ ਅੰਦਰੋਂ-ਬਾਹਰੋਂ ਹੂੰਝ ਜਾਂਦੀ। ਇਸ ਵਿਚਾਰੀ ਨੂੰ ਕੋਈ ਦੁੱਖ ਹੋਣਾ ਤਾਂ ਹੀ ਸਾਧੂਆਂ ਦੀ ਇੰਨੀ ਸੇਵਾ ਕਰਦੀ ਆ, ਮੈਂ ਸੋਚਦਾ, ਪਰ ਕਿਸੇ ਨੂੰ ਇਸ ਬਾਰੇ ਪੁੱਛਣ ਦੀ ਮੇਰੇ ਵਿੱਚ ਹਿੰਮਤ ਨਹੀਂ ਸੀ।
ਇਹਨਾਂ ਸਾਧਾਂ ਕੋਲ ਕਾਲਾ ਇਲਮ ਹੁੰਦਾ ਹੈ। ਕਾਲੇ ਇਲਮ ਨਾਲ ਭੂਤਾਂ ਇਹਨਾਂ ਵੱਸ ਵਿੱਚ ਕੀਤੀਆਂ ਹੁੰਦੀਆਂ। ਵੱਸ ਵਿੱਚ ਕੀਤੀਆਂ ਭੂਤਾਂ ਤੋਂ ਇਹ ਕਿਸੇ ਦਾ ਵੀ ਨੁਕਸਾਨ ਕਰਵਾ ਸਕਦੇ ਹਨ। ਇਹ ਵਹਿਮ ਪਤਾ ਨਹੀਂ ਕਿਸ ਨੇ ਬਚਪਨ ਵਿੱਚ ਮੇਰੇ ਅੰਦਰ ਕੁੱਟ-ਕੁੱਟ ਕੇ ਭਰ ਦਿੱਤਾ ਸੀ। ਉਂਝ ਮੈਂ ਅਗਾਂਹਵਧੂ ਵਿਚਾਰਾਂ ਵਾਲਾ ਅਧਿਆਪਕ ਹਾਂ, ਪਰ ਆਪਣੀ ਇਸ ਸੋਚ ਨੂੰ ਅੱਜ ਤੱਕ ਨਹੀਂ ਬਦਲ ਸਕਿਆ। ਹੌਲੀ-ਹੌਲੀ ਜਿਵੇਂ ਡੇਰੇ ਵਿੱਚ ਰਹਿਣ ਵਾਲੇ ਸਾਧਾਂ ਨੂੰ ਮੇਰੀ ਪਛਾਣ ਹੋ ਗਈ। ਉਹ ਮੈਨੂੰ ਡੇਰੇ ਦੇ ਬਾਹਰ ਖੜ੍ਹੇ ਨੂੰ ਅਣਗੌਲਿਆ ਕਰ ਛੱਡਦੇ, ਆਪਣੇ ਕੰਮਾਂ ਵਿੱਚ ਲੱਗੇ ਰਹਿੰਦੇ ਤੇ ਕਦੀ-ਕਦਾਈਂ ਮੈਨੂੰ ਵੀ ਆਵਾਜ਼ ਮਾਰ ਲੈਂਦੇ, "ਮਾਸਟਰ ਜੀ, ਅੰਦਰ ਲੰਘ ਆਓ।" ਪਹਿਲਾਂ-ਪਹਿਲ ਤੇ ਇੱਕ ਦੋ ਵਾਰ ਮੈਂ ਝੱਕਦਾ ਰਿਹਾ, ਫਿਰ ਅੰਦਰ ਜਾਣ ਲੱਗ ਪਿਆ। ਜਿੱਥੇ ਬਾਕੀ ਸੰਗਤ ਬੈਠੀ ਹੁੰਦੀ, ਮੈਂ ਵੀ ਉਸੇ ਤੱਪੜ 'ਤੇ ਸਿਰ ਨੀਵਾਂ ਕਰਕੇ ਬਹਿ ਜਾਂਦਾ। ਸਾਧਾਂ ਨੇ ਇੱਕ ਪਾਸੇ ਧੂਣੀ ਧੁਖਾਈ ਹੁੰਦੀ। ਇੱਕ ਜਣਾ ਕੁਝ ਭੌਰ-ਝੌਰ ਜਿਹਾ ਧੂਣੀ ਵਿੱਚ ਪਾਈ ਜਾਂਦਾ, ਸ਼ਾਇਦ ਗੁੱਗਲ ਹੋਵੇ, ਕਿਉਂਕਿ ਧੂਣੀ ਦਾ ਧੂੰਆਂ ਨੱਕ ਨੂੰ ਚੜ੍ਹਨ ਦੀ ਥਾਂ ਵਾਤਾਵਰਣ ਨੂੰ ਸੁਗੰਧਿਤ ਕਰਦਾ ਜਾਪਦਾ। ਮੈਨੂੰ ਆਪਣੇ ਕਾਲਜ ਦੇ ਦਿਨਾਂ ਵਿੱਚ ਹੋਣ ਵਾਲੇ ਸੱਭਿਆਚਾਰਕ ਪ੍ਰੋਗਰਾਮ ਯਾਦ ਆ ਜਾਂਦੇ। ਉਹ ਕੱਵਾਲਾਂ ਵਾਂਗ ਸੱਤ-ਅੱਠ ਜਾਣੇ ਢੋਲਕੀ ਛੈਣਿਆਂ ਨਾਲ ਮਿਲ ਕੇ ਗਾਉਂਦੇ। ਉਹ ਕੀ ਗਾਉਂਦੇ ਹਨ, ਇਹ ਮੈਂ ਕਦੀ ਧਿਆਨ ਨਹੀਂ ਦਿੱਤਾ। ਉਂਝ ਉਹਨਾਂ ਦੀਆਂ ਸਾਰੀਆਂ ਹਰਕਤਾਂ ਮੈਂ ਨੋਟ ਕਰੀ ਜਾਂਦਾ। ਇਸ ਤੋਂ ਬਾਅਦ ਇੱਕ ਵੱਡਾ ਭਾਰਾ ਸਾਧੂ ਕੁਟੀਆ ਵਿੱਚੋਂ ਬਾਹਰ ਆਉਂਦਾ ਤੇ ਆਸਣ 'ਤੇ ਆ ਕੇ ਬਿਰਾਜਮਾਨ ਹੁੰਦਾ। ਸੰਗਤ ਆਪਣੀਆਂ ਸਮੱਸਿਆਵਾਂ ਤੇ ਹੋਰ ਰੋਗ ਵੱਡੇ ਸਾਧੂ ਨਾਲ ਸਾਂਝੇ ਕਰਦੀ। ਵੱਡਾ ਬਾਬਾ ਕੁਝ ਨਾ ਬੋਲਦਾ। ਉਹ ਸਵਾਲ ਕਰਨ ਵਾਲੇ ਹਰ ਇੱਕ ਦੇ ਹੱਥ 'ਤੇ ਸਵਾਹ ਵਰਗੀ ਇੱਕ ਸ਼ੈਅ ਜਿਹੀ ਰੱਖਦਾ। ਸਵਾਹ ਲੈਣ ਵਾਲਾ ਸਵਾਹ ਦੀ ਚੁਟਕੀ ਨੂੰ ਮੱਥੇ 'ਤੇ ਲਾਉਂਦਾ, ਹੱਥ ਜੋੜ ਕੇ ਮੱਥਾ ਟੇਕਦਾ ਤੇ ਤੁਰਦਾ ਬਣਦਾ। ਇਹ ਸਾਰਾ ਕੁਝ ਮੈਂ ਐਤਵਾਰ ਤੇ ਸੋਮਵਾਰ ਨੂੰ ਛੱਡ ਕੇ ਬਾਕੀ ਸਾਰਾ ਹਫ਼ਤਾ ਦੇਖਦਾ। ਐਤਵਾਰ ਛੁੱਟੀ ਹੋਣ ਕਾਰਨ ਮੈਂ ਸ਼ਨੀਵਾਰ ਸ਼ਾਮ ਨੂੰ ਘਰ ਆ ਜਾਂਦਾ ਤੇ ਸੋਮਵਾਰ ਨੂੰ ਜਦੋਂ ਪਹੁੰਚਦਾ, ਸਕੂਲ ਲੱਗਿਆ ਹੁੰਦਾ, ਦੁਪਹਿਰ ਚੜ੍ਹੀ ਹੁੰਦੀ। ਹੌਲੀ-ਹੌਲੀ ਸਾਰੀ ਸੰਗਤ ਆਪਣੇ-ਆਪਣੇ ਰੋਗ ਦੀ ਦਵਾਈ ਲੈ ਕੇ ਤੁਰ ਜਾਂਦੀ। ਇਕੱਲਾ ਮੈਂ ਰਹਿ ਜਾਂਦਾ ਜਾਂ ਫਿਰ ਡੇਰੇ ਨੂੰ ਹੂੰਝਣ ਵਾਲੀ ਉਹ ਜਨਾਨੀ। ਹੁਣ ਮੈਂ ਡੇਰੇ ਦੇ ਸਾਧੂਆਂ ਨਾਲ ਕਾਫ਼ੀ ਘੁਲ-ਮਿਲ ਗਿਆ ਸਾਂ।
ਹੁਣ ਮੈਨੂੰ ਇਹਨਾਂ ਕੋਲੋਂ ਡਰ ਘੱਟ ਲੱਗਦਾ ਸੀ। ਸਾਧੂ ਮੈਨੂੰ ਬਾਕੀ ਸੰਗਤ ਦੇ ਜਾਣ ਤੋਂ ਬਾਅਦ ਪਿੰਡ ਵਿੱਚੋਂ ਆਏ ਦੁੱਧ ਤੇ ਪਰੌਂਠਿਆਂ ਨਾਲ ਨਾਸ਼ਤਾ ਵੀ ਕਰਾ ਦਿੰਦੇ ਸਨ। ਇਸ ਤਰ੍ਹਾਂ ਸਵੇਰੇ ਮੈਨੂੰ ਰੋਟੀ ਬਣਾਉਣ ਲਈ ਹੱਥ ਨਹੀਂ ਫੂਕਣੇ ਪੈਂਦੇ। ਡੇਰੇ ਵਿੱਚ ਆਇਆ ਖ਼ਾਲਸ ਦੁੱਧ ਪੀ ਕੇ ਤੇ ਦੇਸੀ ਘਿਓ ਦੇ ਪਰੌਂਠੇ ਖਾ ਕੇ ਮੈਂ ਸਾਧਾਂ ਦਾ ਮਨ ਹੀ ਮਨ ਸ਼ੁਕਰੀਆ ਕਰਦਾ। ਜਦੋਂ ਸਕੂਲ ਦੀ ਘੰਟੀ ਵੱਜਦੀ, ਮੈਂ ਉੱਠਣ ਲੱਗਦਾ ਤੇ ਵੱਡੇ ਸਾਧੂ ਨੂੰ ਨਿੱਤ ਇਹ ਪ੍ਰਸ਼ਨ ਕਰਦਾ, "ਬਾਬਾ ਜੀ, ਤੁਹਾਡੀ ਸਵਾਹ ਦੀ ਚੁਟਕੀ ਸਿਰ ਦੀ ਪੀੜ ਕਿਵੇਂ ਹਟਾਊ? ਬਾਬਾ ਜੀ, ਤੁਸੀਂ ਪਸ਼ੂਆਂ ਤੇ ਬੰਦਿਆਂ ਨੂੰ ਇੱਕੋ ਸੂਹਾ ਲਾਈ ਜਾਂਦੇ ਹੋ।" ਵੱਡਾ ਬਾਬਾ ਮੇਰੇ ਸਾਰੇ ਪ੍ਰਸ਼ਨਾਂ ਦਾ ਨਿੱਤ ਇੱਕੋ ਜਵਾਬ ਦਿੰਦਾ, "ਮਾਸਟਰ ਜੀ, ਤੁਸੀਂ ਸਾਰੀ ਉਮਰ ਕਿਤਾਬਾਂ ਫੋਲੀਆਂ, ਤੁਸੀਂ ਸਵਾਹ ਦੀ ਚੁਟਕੀ ਦਾ ਰਾਜ਼ ਨਹੀਂ ਸਮਝ ਸਕਦੇ।" ਇਹ ਇੱਕ ਸਵਾਲ ਹੋਰ ਮੈਂ ਨਿੱਤ ਪੁੱਛਣ ਦੀ ਕੋਸ਼ਿਸ਼ ਕਰਦਾ, ਪਰ ਅਣਪੁੱਛਿਆ ਨਾਲ ਲੈ ਆਉਂਦਾ। ਇਹ ਸਵਾਲ ਜਿਵੇਂ ਕੰਡੇ ਵਾਂਗ ਸਾਰਾ ਦਿਨ ਮੇਰੇ ਮਨ ਵਿੱਚ ਚੁੱਭਦਾ ਰਹਿੰਦਾ ਕਿ ਉਹ ਜਨਾਨੀ ਰੋਜ਼ ਡੇਰੇ ਨੂੰ ਹੂੰਝਦੀ ਹੈ, ਉਹ ਕੌਣ ਹੈ? ਗੋਰੀ-ਚਿੱਟੀ, ਲੰਮੀ-ਸਲੰਮੀ, ਨੀਲੀਆਂ ਚਮਕਦੀਆਂ ਅੱਖਾਂ ਤੇ ਭਰ ਜਵਾਨੀ। ਕੋਈ ਰੋਗ ਵੀ ਨਹੀਂ ਜਾਪਦਾ, ਘਰੋਂ ਵੀ ਸੌਖੀ ਜਾਪਦੀ ਹੈ। ਮੈਂ ਡੇਰੇ ਨੂੰ ਹੂੰਝਣ ਵਾਲੀ ਉਸ ਔਰਤ ਦੀ ਤਸਵੀਰ ਆਪਣੇ ਦਿਮਾਗ਼ ਵਿੱਚ ਮੁੜ ਤੋਂ ਉਲੀਕਦਾ, ਪਰ ਮੈਨੂੰ ਮੇਰੇ ਸਵਾਲ ਦਾ ਜਵਾਬ ਕਦੇ ਵੀ ਨਾ ਲੱਭਦਾ। ਇਹ ਕਿਸੇ ਵੱਡੇ ਘਰ ਦੀ ਨੂੰਹ ਹੈ, ਵਾਹਵਾ ਪੜ੍ਹੀ-ਲਿਖੀ ਜਾਪਦੀ ਹੈ, ਇਹ ਮੇਰਾ ਅੰਦਾਜ਼ਾ ਸੀ। ਪਰ ਇੱਥੇ ਡੇਰੇ ਵਿੱਚ ਇਸ ਦਾ ਕੀ ਕੰਮ? ਮੈਂ ਸਾਰਾ ਦਿਨ ਚਾਕ ਹੱਥ ਵਿੱਚ ਲੈ ਕੇ ਬੋਰਡ 'ਤੇ ਕੁਝ ਲਿਖਣ ਦੇ ਬਹਾਨੇ ਇਹ ਸਵਾਲ ਹੱਲ ਕਰਨ ਦੀ ਕੋਸ਼ਿਸ਼ ਕਰਦਾ, ਪਰ ਕਦੇ ਵੀ ਸਫਲ ਨਾ ਹੁੰਦਾ। ਇੱਕ ਦਿਨ ਸਵੇਰੇ ਡੇਰੇ ਦੇ ਕੰਮ ਤੋਂ ਵਿਹਲੀ ਹੋ ਕੇ ਉਹ ਸਕੂਲ ਮੂਹਰਿਓਂ ਲੰਘੀ। ਉਸ ਨੂੰ ਦੇਖ ਕੇ ਮੇਰੇ ਮੂੰਹੋਂ ਸਹਿਜ-ਸੁਭਾਅ ਨਿਕਲ ਗਿਆ, "ਇਹ ਕੌਣ ਐ?" "ਇਹ ਤਾਂ ਸੁਰਜਣ ਦੀ ਘਰਵਾਲੀ ਐ," ਕਿਸੇ ਬੱਚੇ ਨੇ ਦੱਸਿਆ। ਪਿੰਡ ਦੀ ਨੂੰਹ ਹੋਣ ਕਰਕੇ ਸਾਰੇ ਬੱਚੇ ਉਸ ਨੂੰ ਜਾਣਦੇ ਸਨ। "ਕਿਹੜਾ ਸੁਰਜਣ?" ਗੁੰਝਲ ਕੁਝ ਖੁੱਲ੍ਹਦੀ ਦੇਖ ਕੇ ਮੈਂ ਉਸੇ ਬੱਚੇ ਨੂੰ ਦੂਜਾ ਪ੍ਰਸ਼ਨ ਕੀਤਾ। "ਸ਼ਰਾਬੀ ਸੁਰਜਣ, ਉਹ ਜਿਹੜਾ ਨੌਕਰੀ ਤੋਂ ਕੱਢਿਆ ਹੋਇਆ ਏ। ਇਹ ਸੁਰਜਣ ਦੀ ਸ਼ਰਾਬ ਛਡਾਉਣ ਖਾਤਰ ਡੇਰੇ ਵਿੱਚ ਆਉਂਦੀ ਹੋਣੀ ਏ। ਹੋ ਸਕਦੈ ਵੱਡੇ ਸਾਧੂ ਅੱਗੇ ਸੁਰਜਣ ਦੀ ਨੌਕਰੀ 'ਤੇ ਬਹਾਲੀ ਲਈ ਅਰਦਾਸ ਵੀ ਕਰਦੀ ਹੋਵੇ," ਮੈਂ ਸੋਚਣ ਲੱਗਾ।
ਹੁਣ ਮੈਂ ਹੋਰ ਉਤਸੁਕਤਾ ਨਾਲ ਸਵੇਰੇ ਡੇਰੇ ਜਾਂਦਾ। ਹੁਣ ਮੇਰੀ ਅੱਖ ਸਾਧਾਂ ਦੇ ਕੰਮਾਂ ਤੋਂ ਹਟ ਕੇ ਡੇਰੇ ਨੂੰ ਹੂੰਝਣ ਵਾਲੀ ਉਸ ਜ਼ਨਾਨੀ ਵਿੱਚ ਹੁੰਦੀ। ਮੈਨੂੰ ਉਹ ਭੋਲੀ-ਭਾਲੀ ਚੰਗੀ ਲੱਗਦੀ। ਮੈਂ ਉਸ ਨੂੰ ਬੁਲਾਉਣਾ ਚਾਹੁੰਦਾ, ਪਰ ਸਾਧਾਂ ਦੇ ਚਿਮਟਿਆਂ ਤੋਂ ਡਰਦਾ ਦੜ ਵੱਟ ਜਾਂਦਾ। ਇੱਕ ਦਿਨ ਕਿਸੇ ਫਾਰਮ ਤੇ ਹੈੱਡਮਾਸਟਰ ਤੋਂ ਤਸਦੀਕ ਕਰਾਉਣ ਲਈ ਉਹੀ ਜ਼ਨਾਨੀ ਸਕੂਲ ਆਈ। ਸ਼ਾਇਦ ਉਸਨੇ ਰਾਸ਼ਨ ਕਾਰਡ ਬਣਵਾਉਣਾ ਸੀ। ਮੈਨੂੰ ਸਬੱਬੀਂ ਗੱਲ ਕਰਨ ਦਾ ਮੌਕਾ ਮਿਲ ਗਿਆ। "ਮੈਂ ਪ੍ਰਭਾਕਰ ਪਾਸ ਹਾਂ। ਪਤੀ ਡਾਕਖਾਨੇ ਵਿੱਚ ਨੌਕਰੀ ਕਰਦਾ ਸੀ, ਪਰ ਆਪਣੇ ਐਬਾਂ ਕਾਰਨ ਉਸਨੂੰ ਨੌਕਰੀ ਰਾਸ ਨਾ ਆਈ। ਮੁਅੱਤਲ ਹੋਏ ਨੂੰ 3 ਸਾਲ ਹੋ ਗਏ ਹਨ। ਲੋਕਾਂ ਦੇ ਕੱਪੜੇ ਸੀਅ ਕੇ ਗੁਜ਼ਾਰਾ ਕਰ ਰਹੀ ਹਾਂ," ਉਸਨੇ ਦੱਸਿਆ। "ਪਰ ਮੈਂ ਵੇਖਦਾ ਹਾਂ, ਰੋਜ਼ ਸਵੇਰੇ ਆ ਕੇ ਤੂੰ ਸਾਰੇ ਡੇਰੇ ਨੂੰ ਹੂੰਝਦੀ ਏਂ। ਇਹ ਸਾਧੂ ਲੋਕ ਆਪਣੇ ਚਾਰ ਅੱਖਰ ਪੜ੍ਹਿਆਂ-ਲਿਖਿਆਂ ਦੀਆਂ ਸਮੱਸਿਆਵਾਂ ਹੱਲ ਨਹੀਂ ਕਰ ਸਕਦੇ, ਸਗੋਂ ਹੋਰ ਉਲਝਾਉਂਦੇ ਹਨ।" ਮੈਂ ਉਸਨੂੰ ਹੋਰ ਉਧੇੜਨ ਦੇ ਇਰਾਦੇ ਨਾਲ ਜਿਵੇਂ ਸਲਾਹ ਦਿੱਤੀ। "ਵੀਰੇ, ਇਹ ਸਾਧੂ ਮੈਨੂੰ ਵਾਹਵਾ ਕਰਾਮਾਤੀ ਜਾਪਦੈ। ਜਿਸ ਦਿਨ ਮੈਂ ਡੇਰੇ ਦੀ ਸੇਵਾ ਨਾ ਕਰਾਂ, ਉਸ ਦਿਨ ਮੇਰਾ ਪਤੀ ਘਰ ਸਿਰ 'ਤੇ ਚੁੱਕ ਲੈਂਦੈ। ਮੈਨੂੰ ਤੇ ਜਵਾਕਾਂ ਨੂੰ ਕੁਟਾਪਾ ਵੱਖ ਚਾੜ੍ਹਦੈ। ਇਹ ਸਾਧੂ ਦੀ ਹੀ ਕਰਾਮਾਤ ਏ ਕਿ ਸਾਡਾ ਘਰ ਵੱਸਦੈ, ਨਹੀਂ ਤਾਂ ਹੁਣ ਨੂੰ ਕਦੋਂ ਦਾ ਉੱਜੜ ਗਿਆ ਹੁੰਦਾ।" ਉਹ ਉੱਠਣ ਲੱਗੀ, ਇੱਕੋ ਸਾਹੇ ਸਾਰਾ ਕੁਝ ਦੱਸ ਗਈ। ਚਪੜਾਸੀ ਰਾਸ਼ਨ ਕਾਰਡ ਵਾਲਾ ਫਾਰਮ ਮੋਹਰ ਲਵਾ ਕੇ ਹੈੱਡਮਾਸਟਰ ਤੋਂ ਲੈ ਆਇਆ ਸੀ। ਮੈਨੂੰ ਸੁਰਜਨ ਦੀ ਜ਼ਨਾਨੀ ਨੂੰ ਕੁੱਟ ਪੈਣ ਤੇ ਸਾਧੂ ਦੀ ਕਰਾਮਾਤ ਨਾਲ ਸੁਰਜਨ ਦੇ ਨਰਮ ਹੋਣ ਦੀ ਕਹਾਣੀ ਸਮਝ ਨਾ ਲੱਗੀ। ਨਿੱਤ ਵਾਂਗ ਮੈਂ ਸਵੇਰੇ ਸਾਧਾਂ ਦੇ ਡੇਰੇ ਗਿਆ। ਉਹ ਫੇਰ ਡੇਰੇ ਨੂੰ ਹੂੰਝ ਰਹੀ ਸੀ। ਉਸ ਨਾਲ ਸਕੂਲ ਵਿੱਚ ਮੁਲਾਕਾਤ ਹੋਣ ਕਰਕੇ ਹੁਣ ਮੈਂ ਗੱਲ ਕਰ ਸਕਦਾ ਸਾਂ। "ਮੈਨੂੰ ਤੁਹਾਡੇ ਪਤੀ ਦੇ ਸੁਭਾਅ ਦੀ ਸਮਝ ਨਹੀਂ ਆਈ," ਮੈਂ ਉਸ ਦੇ ਨੇੜੇ ਜਾ ਕੇ ਉਂਜ ਹੀ ਪੁੱਛ ਲਿਆ। "ਵੀਰੇ, ਨਹੀਂ ਸਮਝ ਆਈ ਤਾਂ ਸ਼ਾਮ ਨੂੰ ਆਪ ਪੁੱਛ ਲਵੀਂ। ਉਹ ਨਿੱਤ ਸ਼ਾਮ ਨੂੰ ਇੱਥੇ ਆਉਂਦੈ," ਉਸਨੇ ਦੱਸਿਆ। ਮੈਂ ਸ਼ਾਮ ਹੋਣ ਦੀ ਉਡੀਕ ਕਰਨ ਲੱਗਾ। ਸ਼ਾਮ ਨੂੰ ਜਦੋਂ ਪਿੰਡ ਦੇ ਲੋਕ ਕੰਮਾਂ-ਕਾਰਾਂ ਤੋਂ ਵਿਹਲੇ ਹੋ ਕੇ ਡੇਰੇ ਵਿੱਚ ਆਉਣ ਲੱਗੇ ਤਾਂ ਮੈਂ ਇੱਕ ਜਾਣੇ ਨੂੰ ਪੁੱਛਿਆ, "ਸੁਰਜਨ ਕਿਹੜੈ?" ਉਸਨੇ ਮੈਨੂੰ ਹੱਥ ਦੇ ਇਸ਼ਾਰੇ ਨਾਲ ਸਮਝਾ ਦਿੱਤਾ। ਮੈਂ ਡੇਰੇ ਵਿੱਚੋਂ ਸੁਰਜਨ ਦੇ ਬਾਹਰ ਆਉਣ ਦੀ ਉਡੀਕ ਕਰਨ ਲੱਗਾ। ਆਖ਼ਰ ਘੁਸਮੁਸੇ ਜਿਹੇ ਸੁਰਜਨ ਲੜਖੜਾਉਂਦਾ ਡੇਰੇ ਵਿੱਚੋਂ ਨਿਕਲਿਆ। ਮੈਂ ਚੁੱਪ-ਚਾਪ ਆਪਣੇ ਕਮਰੇ ਵਿੱਚ ਆ ਗਿਆ।
ਮੈਨੂੰ ਸਾਰੀ ਕਹਾਣੀ ਸਮਝ ਆ ਗਈ ਸੀ। ਡੇਰੇ ਦੇ ਸਾਧੂ ਸੁਰਜਨ ਅਤੇ ਉਸ ਦੀ ਜ਼ਨਾਨੀ ਦੋਵਾਂ ਨੂੰ ਖ਼ਰਾਬ ਕਰ ਰਹੇ ਸਨ। ਸੁਰਜਨ ਨੂੰ ਉਹ ਨਸ਼ਾ-ਪੱਤਾ ਦਿੰਦੇ ਸਨ। ਸਾਧਾਂ ਨੇ ਹੀ ਸੁਰਜਨ ਨੂੰ ਨਸ਼ੇ-ਪੱਤੇ ਦਾ ਆਦੀ ਬਣਾਇਆ ਸੀ। ਸੁਰਜਨ ਦੀ ਘਰਵਾਲੀ ਡੇਰੇ ਦੀ ਸੇਵਾ ਕਰਨ ਨਹੀਂ ਆਉਂਦੀ ਸੀ। ਉਹ ਤਾਂ ਉਸ ਦਾ ਨਸ਼ਾ-ਪੱਤਾ ਸਾਧੂ ਬੰਦ ਕਰ ਦਿੰਦੇ ਸਨ, ਤਾਂ ਉਸ ਦਿਨ ਉਹ ਘਰ ਜਾ ਕੇ ਸਾਰੇ ਟੱਬਰ ਨੂੰ ਕੁਟਾਪਾ ਚਾੜ੍ਹਦਾ। ਮੈਂ ਰਾਤੋ-ਰਾਤ ਫ਼ੈਸਲਾ ਕਰ ਲਿਆ ਕਿ ਹੁਣ ਸੁਰਜਨ ਦੀ ਘਰਵਾਲੀ ਨਾ ਕੁੱਟ ਖਾਵੇਗੀ ਤੇ ਨਾ ਹੀ ਉਹ ਡੇਰੇ ਦੇ ਸਾਧਾਂ ਦੀ ਸੇਵਾ ਕਰੇਗੀ। ਸਵੇਰੇ ਡੇਰੇ ਆ ਕੇ ਮੈਂ ਆਪਣਾ ਫ਼ੈਸਲਾ ਸੁਰਜਨ ਦੀ ਘਰਵਾਲੀ ਦੇ ਕੰਨਾਂ ਵਿੱਚ ਪਾ ਦਿੱਤਾ। ਉਸ ਨੂੰ ਉਮੀਦ ਨਹੀਂ ਸੀ ਕਿ ਉਸ ਨੂੰ ਸਾਧਾਂ ਦੀ ਟਹਿਲ ਸੇਵਾ ਤੋਂ ਛੁਟਕਾਰਾ ਮਿਲ ਜਾਵੇਗਾ। ਉਹ ਸਾਧਾਂ ਨੂੰ ਮੇਰੇ ਤੋਂ ਵੱਧ ਜਾਣਦੀ ਸੀ। "ਵੀਰੇ, ਹੁਣ ਜਦੋਂ ਮੈਨੂੰ ਕੁੱਟ ਪਈ ਤੇ ਘਰ ਦੇ ਭਾਂਡੇ ਵਿਕਣ ਲੱਗੇ ਤਾਂ।" ਉਹ ਆਪਣੀ ਗੱਲ ਪੂਰੀ ਨਾ ਕਰ ਸਕੀ। ਇੰਨਾ ਕਹਿ ਕੇ ਉਹ ਚਲੀ ਗਈ। ਉਸ ਨੇ ਕੱਲ੍ਹ ਤੋਂ ਡੇਰੇ ਨਾ ਆਉਣ ਦਾ ਵਾਅਦਾ ਕੀਤਾ। ਜਦੋਂ ਸੁਰਜਨ ਹੀਲ-ਹੁੱਜਤ ਕਰੇਗਾ, ਮੈਂ ਸ਼ਹਿਰ ਦੇ ਮਹਿਲਾ ਮੰਡਲ ਦੀ ਸਹਾਇਤਾ ਲੈ ਕੇ ਉਸ ਨੂੰ ਸਿੱਧੇ ਰਾਹ ਪਾ ਦੇਵਾਂਗਾ। ਇਹ ਮੇਰੀ ਭਵਿੱਖ ਦੀ ਯੋਜਨਾ ਸੀ। ਅਗਲੇ ਦਿਨ ਮੈਂ ਫਿਰ ਨਿਸ਼ਚਿਤ ਸਮੇਂ 'ਤੇ ਡੇਰੇ ਆ ਗਿਆ। ਪਰ ਜਦੋਂ ਕੋਈ ਵੀ ਡੇਰੇ ਨੂੰ ਹੂੰਝ ਨਹੀਂ ਸੀ ਰਿਹਾ, ਮੈਂ ਅੰਦਰੋਂ ਖੁਸ਼ ਸਾਂ ਕਿ ਮੇਰੀ ਯੋਜਨਾ ਸਿਰੇ ਚੜ੍ਹਨ ਵਾਲੀ ਸੀ। ਸਾਰੀ ਸੰਗਤ ਦੇ ਜਾਣ ਤੋਂ ਬਾਅਦ ਮੈਂ ਵੀ ਬੈਠਾ ਰਿਹਾ, ਪਰ ਅੱਜ ਮੈਨੂੰ ਕਿਸੇ ਨੇ ਵੀ ਦੁੱਧ ਤੇ ਪਰੌਂਠਿਆਂ ਦਾ ਨਾਸ਼ਤਾ ਨਾ ਕਰਵਾਇਆ। ਡੇਰੇ ਦੇ ਸਾਧੂ ਮੇਰੇ ਵੱਲ ਘੂਰ-ਘੂਰ ਕੇ ਦੇਖ ਰਹੇ ਸਨ। ਉਹ ਮੇਰੇ ਨਾਲ ਘੁੱਟੇ-ਵੱਟੇ ਜਿਹੇ ਬੋਲੇ। "ਇਹਨਾਂ ਨੂੰ ਮੇਰੀ ਸਕੀਮ ਦਾ ਪਤਾ ਲੱਗ ਗਿਆ ਹੋਣਾ," ਮੈਂ ਹੌਲੀ ਜਿਹੇ ਆਖਿਆ। ਉਸ ਦਿਨ ਮੈਂ ਨਾਸ਼ਤਾ ਨਾ ਕੀਤਾ। ਸਕੂਲ ਦੀ ਘੰਟੀ ਵੱਜ ਗਈ। ਮੈਂ ਉਂਝ ਹੀ ਉੱਠ ਕੇ ਸਕੂਲ ਆ ਗਿਆ। ਸਾਰਾ ਦਿਨ ਮੈਂ ਕੋਈ ਘੰਟੀ ਨਾ ਲਾਈ ਤੇ ਸਾਰੀ ਰਾਤ ਜਾਗ ਕੇ ਕੱਟੀ। ਇੱਕ ਵਾਰੀ ਮਾੜੀ ਜਿਹੀ ਅੱਖ ਲੱਗੀ। ਮੈਂ ਫਿਰ ਤ੍ਰਭਕ ਕੇ ਉੱਠ ਬੈਠਾ। ਸਾਧੂ ਗੰਡਾਸੇ ਤੇ ਟਕਵੇ ਲਈ ਬੂਹੇ ਮੂਹਰੇ ਖੜ੍ਹੇ ਸਨ। ਉਹ ਮੇਰੇ ਬਾਹਰ ਆਉਣ ਦਾ ਇੰਤਜ਼ਾਰ ਕਰ ਰਹੇ ਸਨ। ਮੈਂ ਕਿੰਨਾ ਭੈੜਾ ਸੁਪਨਾ ਦੇਖ ਰਿਹਾ ਸੀ। ਸਵੇਰੇ ਉੱਠਿਆ ਤਾਂ ਨੀਂਦ ਨਾ ਆਉਣ ਕਾਰਨ ਅੱਖਾਂ ਸੁੱਜੀਆਂ ਹੋਈਆਂ ਸਨ। ਅੱਜ ਮੈਂ ਘੁੰਮਣ-ਫਿਰਨ ਵੀ ਕਿਧਰੇ ਨਾ ਗਿਆ। ਲੰਮੀ ਛੁੱਟੀ ਲਈ ਅਰਜ਼ੀ ਲਿਖੀ ਤੇ ਸਿੱਧਾ ਹੈੱਡਮਾਸਟਰ ਦੇ ਕਮਰੇ ਵਿੱਚ ਪਹੁੰਚ ਗਿਆ। "ਕੀ ਗੱਲ ਮਾਸਟਰ ਗੁਰਮੁਖ ਸਿੰਘ ਜੀ, ਅੱਜ ਅੱਖਾਂ ਕਿਵੇਂ ਚੜ੍ਹੀਆਂ?"
ਬੱਸ, ਰਾਤੀਂ ਨੀਂਦ ਨਹੀਂ ਆਈ। ਸਾਰੀ ਰਾਤ ਪਿੰਡੇ ਨੂੰ ਪਿੱਸੂ ਜਿਹੇ ਲੜਦੇ ਰਹੇ।" ਮੈਂ ਬਹਾਨਾ ਮਾਰਿਆ। "ਇੱਥੇ ਪਿੱਸੂ ਕਿੱਥੋਂ ਆ ਗਏ?" ਹੈੱਡਮਾਸਟਰ ਨੇ ਐਨਕ ਉੱਤੋਂ ਦੀ ਝਾਕਦਿਆਂ ਮੈਨੂੰ ਸਵਾਲ ਕੀਤਾ। "ਸਰ, ਤੁਹਾਨੂੰ ਨਹੀਂ ਪਤਾ? ਪਿੱਸੂਆਂ ਨੇ ਤਾਂ ਸਾਰੇ ਪਿੰਡ ਨੂੰ ਵੱਢ-ਵੱਢ ਖਾ ਲਿਆ ਏ।" ਮੈਂ ਟਿੱਚਰ ਨਹੀਂ ਕੀਤੀ, ਸਗੋਂ ਵਿੰਗ ਪਾ ਕੇ ਹਕੀਕਤ ਬਿਆਨ ਕਰ ਦਿੱਤੀ। ਪਤਾ ਨਹੀਂ ਹੈੱਡਮਾਸਟਰ ਨੂੰ ਸਮਝ ਆਈ ਕਿ ਨਾ। ਲੰਮੀ ਛੁੱਟੀ ਦੀ ਅਰਜ਼ੀ ਫੜਾਂਦਿਆਂ ਹੈੱਡਮਾਸਟਰ ਨੇ ਇਸ ਦਾ ਕਾਰਨ ਪੁੱਛਿਆ। ਮੈਂ ਉਂਜ ਹੀ ਉਂਜ ਹੀ ਕਹਿੰਦਾ ਆਪਣਾ ਬੈਗ ਚੁੱਕ ਕੇ ਬੱਸ ਅੱਡੇ ਵੱਲ ਨੂੰ ਹੋ ਗਿਆ। Thank you. Please like, share and subscribe.